ਮੀਟਿੰਗ ਦਾ ਸਿੱਟਾ ਕੀ ਨਿਕਲਿਆ?
ਦੇਖੋ, ਜਿਹੜੀ ਮੀਟਿੰਗ ਹੋਈ ਆ, ਮੇਨ ਤਾਂ ਇਹ ਜਿਹੜੀ ਆਪਣੀ ਇੱਥੇ ਦੀ ਲੁਧਿਆਣੇ ਦੀ ਇੱਕ ਸੀਟ ਖਾਲੀ ਹੋਈ ਆ, ਉਹਦੇ ਵਾਸਤੇ ਕਰਨੀ ਆ। ਬਾਕੀ ਤਾਂ ਜਿਹੜੀ ਆ ਸਰਕਾਰ ਨੇ ਉਪਲਬਧੀਆਂ ਕੀਤੀਆਂ ਉਹਦੇ ਬਾਰੇ ਹੈਗਾ, ਜਾਂ ਜਿਹੜੀ ਇਹਨਾਂ ਨੇ ਪਿੱਛੇ ਸਕੀਮਾਂ ਸਾਨੂੰ ਦੇਣੀਆਂ ਚਾਹੁੰਦੇ ਆ ਵੀ ਅਸੀਂ ਅੱਗੇ ਇੰਡਸਟਰੀਅਲ ਪਾਲਿਸੀ ਬਣਾਵਾਂਗੇ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਤੁਸੀਂ ਸਾਨੂੰ ਰਿਕਮੈਂਡੇਸ਼ਨਸ ਦਿਓ ਵੀ ਅਸੀਂ ਕਿੱਦਾਂ ਦੀ ਪਾਲਿਸੀ ਬਣਾਈ ਹੈ ਜਿਹਦੇ ਨਾਲ ਪੰਜਾਬ ਦੀ ਜਿਹੜੀ ਇੰਡਸਟਰੀ ਆ ਉਹਨੂੰ ਕੋਈ ਪ੍ਰੋਬਲਮ ਜਿਹੜੀਆਂ ਆ ਰਹੀਆਂ ਉਹ ਸੋਲਵ ਹੋ ਜਾਣ। ਇੱਕ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਇੱਕ ਐਸੀ ਬਾਡੀ ਬਣਾ ਰਹੇ ਹਾਂ, ਇੱਕ ਐਸਾ ਸੈੱਲ ਬਣਾ ਰਹੇ ਹਾਂ ਜਿੱਥੇ ਤੁਹਾਨੂੰ ਕੋਈ ਵੀ ਤੁਸੀਂ ਸਰਕਾਰੀ ਦਫ਼ਤਰ 'ਚ ਕੰਮ ਕਰੋਗੇ, ਕਰਾਉਂਦੇ ਹੋ, ਉਹਦਾ ਤੁਹਾਨੂੰ ਉਸ ਤੋਂ ਬਾਅਦ ਇਨਕੁਆਇਰੀ ਆਏਗੀ ਵੀ ਤੁਸੀਂ ਤੁਹਾਨੂੰ ਕਿਸੇ ਵੀ ਬੰਦੇ ਨੇ ਕੋਈ ਐਸੀ ਚੀਜ਼ ਤਾਂ ਨਹੀਂ ਹੈ ਵੀ ਤੁਹਾਡੇ ਤੋਂ ਪੈਸੇ ਲਏ ਹੋਣ ਜਾਂ ਤੁਹਾਨੂੰ ਹਰਾਸਮੈਂਟ ਕੀਤੀ ਹੋਵੇ। ਇਹਨਾਂ ਚੀਜ਼ਾਂ ਬਾਰੇ ਵੀ ਉਹਨਾਂ ਨੇ ਗੱਲ ਕੀਤੀ ਵੀ ਅਸੀਂ ਇੱਕ ਸੈੱਲ ਬਣਾ ਰਹੇ ਹਾਂ। ਬਾਕੀ ਰੋਡ ਇਨਫਰਾਸਟ੍ਰਕਚਰ ਬਾਰੇ ਉਹਨਾਂ ਨੇ ਗੱਲ ਕੀਤੀ ਵੀ ਅਸੀਂ ਸਾਰਾ ਪੰਜਾਬ ਨੂੰ ਬੜਾ ਵਧੀਆ ਬਣਾ ਕੇ ਦੇਵਾਂਗੇ। ਇੰਡਸਟਰੀਅਲ ਵਾਲੇ ਬੰਦਿਆਂ ਦੇ ਜਿਹੜੀਆਂ ਪ੍ਰੋਬਲਮ ਸਾਡੀਆਂ ਚੱਲਦੀਆਂ ਪਈਆਂ, ਕੁਛ ਗੌਰਮੈਂਟ ਲੈਵਲ 'ਤੇ, ਕੁਛ ਜਿਹੜਾ ਸਾਡੇ ਟੈਕਸਿਸ ਵਗੈਰਾ ਬਾਰੇ ਹੈਗੇ ਆ, ਜਿਹਦਾ ਰਜਿਸਟਰੀ ਕਰਵਾਉਂਦੇ ਆ, ਜਾਂ ਬੈਂਕਾਂ ਦੇ ਨਾਲ ਜਿਹੜੀ ਸਾਡੇ ਕੋਲ ਪ੍ਰੋਬਲਮ ਚੱਲਦੀ ਹੈ ਸਰਕਾਰੀ ਕਾਗਜ਼ਾਂ ਕਰਕੇ, ਉਹ ਉਹਨਾਂ ਨੇ ਸਾਰੀਆਂ ਕਹੀਆਂ ਵੀ ਅਸੀਂ ਤੁਹਾਨੂੰ ਬਹੁਤ ਜਲਦੀ ਤੋਂ ਜਲਦੀ ਹੱਲ ਕਰਕੇ ਦੇਵਾਂਗੇ। ਔਰ ਲੱਗਦਾ ਹੈ ਵੀ ਆਉਣ ਵਾਲੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹ ਕਾਫੀ ਕੁਛ ਕਰਨਗੇ, ਤਾਂ ਹੀ ਉਹਦੇ ਵਾਸਤੇ ਸਾਰੀ ਮੀਟਿੰਗ ਕੀਤੀ ਗਈ।
ਜਿਹੜੀ ਇੰਡਸਟਰੀ ਪੰਜਾਬ ਤੋਂ ਬਾਹਰ ਪਲਾਇਨ ਹੋ ਰਹੀ ਦੂਸਰੇ ਸਟੇਟਾਂ ਦੇ ਉੱਤੇ ਕੋਈ ਚਰਚਾ ਹੋਈ?
ਦੇਖੋ, ਪੰਜਾਬ ਤੋਂ ਬਾਹਰ ਜਿਹੜੀ ਇੰਡਸਟਰੀ ਪਲਾਇਨ ਹੋ ਰਹੀ ਆ, ਉਹਦਾ ਕੋਈ ਐਸੀ ਕੋਈ ਗੱਲ ਨਹੀਂ ਹੈ, ਕਿਉਂਕਿ ਹੁਣ ਬੜੀ ਜਲਦੀ ਜਿਹੜੀ ਸਰਕਾਰ ਜਿਹੜੀ ਆਪਣੇ ਆਪ ਕਰ ਰਹੀ ਆ, ਉਹ ਚਾਹੁੰਦੇ ਆ ਵੀ ਲੋਕਲ ਇੰਡਸਟਰੀ ਜਿਹੜੀ ਠੀਕ ਹੋ ਜਾਏ ਤਾਂ ਤਾਂ ਕਿ ਇੰਡਸਟਰੀ ਬਾਹਰ ਨਾ ਜਾਏ। ਇਹ ਬੜਾ ਔਖਾ ਹੁੰਦਾ ਕਿਸੇ ਇੰਡਸਟਰੀ ਨੂੰ ਇੱਕ ਸ਼ਹਿਰ ਛੱਡ ਕੇ ਦੂਸਰੀ ਜਗ੍ਹਾ ਜਾਣਾ, ਪਰ ਗੌਰਮੈਂਟ ਜਿੱਦਾਂ ਹੁਣ ਅੱਗੇ ਕੰਮ ਕਰ ਰਹੀ ਹੈ, ਲੱਗਦਾ ਹੈ ਸਾਰਾ ਕੁਝ ਕਰਨਗੇ ਤਾਂ ਪੰਜਾਬ ਤੋਂ ਇੰਡਸਟਰੀ ਬਾਹਰ ਨਹੀਂ ਜਾਏਗੀ।
ਤੇ ਹੁਣ ਇੰਡਸਟਰੀ ਦਾ ਹੁੰਗਾਰਾ ਕੀ ਸੀਗਾ?
ਇੰਡਸਟਰੀ ਦਾ ਹੁੰਗਾਰਾ ਤਾਂ ਇਹੀ ਹੈ ਵੀ ਜੇ ਸਾਰੇ ਕੰਮ ਸਹੀ ਹੋ ਜਾਣਗੇ ਤਾਂ ਇੰਡਸਟਰੀਲਿਸਟ ਖੁਸ਼ ਹੋ ਜਾਣਗੇ, ਹੋਰ ਤਾਂ ਹੋਰ ਕੋਈ ਨਹੀਂ। ਕਿਉਂਕਿ ਇੰਡਸਟਰੀ ਦਾ ਇਹੀ ਆ ਵੀ ਸਾਡੀ ਇੰਡਸਟਰੀ ਚੱਲਣੀ ਚਾਹੀਦੀ ਹੈ, ਸਾਨੂੰ ਇਨਫਰਾਸਟ੍ਰਕਚਰ ਸਹੀ ਮਿਲਣਾ ਚਾਹੀਦਾ, ਸਾਨੂੰ ਜਿਹੜੀ ਬਿਜਲੀ ਵਾਰੀ ਆ, ਪਾਣੀ ਆ ਜਾਂ ਪੋਲਿਊਸ਼ਨ ਦਾ ਆ, ਸਾਰੇ ਕੰਮਾਂ ਤੋਂ ਸਹੀ ਹੋਣਾ ਚਾਹੀਦਾ।
ਕੋਈ ਖਾਸ ਮੰਗ ਸੀਗੀ ਇੰਡਸਟਰੀ ਦੀ?
ਹਾਂਜੀ,
ਕੋਈ ਖਾਸ ਮੰਗ ਰਹੀ ਹੋਵੇ ਅੱਜ?
ਖਾਸ ਮੰਗ ਤਾਂ ਅਸੀਂ ਇੰਡਸਟਰੀਅਲ ਪਾਲਿਸੀਜ਼ ਵਾਸਤੇ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਤੁਸੀਂ ਆਪ ਸਾਡੇ ਨਾਲ ਲੱਗੋ, ਅਸੀਂ ਫਰੇਮ ਕਰਾਂ ਕਰਾਓ ਸਾਨੂੰ ਨਾਲ, ਤਾਂ ਕਿ ਅਸੀਂ ਸਹੀ ਤਰ੍ਹਾਂ ਕੰਮ ਕਰ ਸਕੀਏ।